Amritsar ਤੋਂ ਇੱਕ ਦੁਖਦਾਈ ਘਟਨਾ ਸਾਹਮਣੇ ਆ ਰਹੀ ਹੈ, ਜਿਸ ਵਿੱਚ ASI ਨੂੰ ਧੱਕਾ ਮਾਰ ਕੇ ਕੈਦੀ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤਾਂ ਫਰਾਰ ਹੋ ਰਹੇ ਕੈਦੀ ਨੂੰ ਫੜਨ ਮੌਕੇ ASI ਨੂੰ ਹਾਰਟ ਅਟੈਕ ਆ ਗਿਆ ਅਤੇ Amritsar 'ਚ ਕੈਦੀ ਨੂੰ ਫੜਨ ਦੌਰਾਨ ਉਸ ASI ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ASI ਜਦ ਕੈਦੀ ਨੂੰ ਫੜ ਕੇ ਇੱਕ ਆਟੋ ਵਿੱਚ ਲਿਜਾ ਰਿਹਾ ਸੀ ਤਾਂ ASI ਉਸ ਕੈਦੀ ਨੂੰ ਆਟੋ ਤੇ ਲਿਜਾ ਰਿਹਾ ਹੈ, ਜਿੱਥੇ ਉਸ ਦੀ ਤਬੀਅਤ ਖਰਾਬ ਹੋਈ ਦਿਸ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਬਾਅਦ ਵਿੱਚ ASI Paramjit Singh ਜੋ ਕੈਦੀ ਨੂੰ ਫੜਨ ਮੌਕੇ ਉਸ ਦੀ ਤਬੀਅਤ ਖਰਾਬ ਹੋ ਗਈ ਸੀ ਅਤੇ ਬਾਅਦ ਵਿੱਚ ਉਸ ਦੀ ਮੌਤ ਹੋ ਗਈ ਹੈ। ASI ਇਕੱਲਾ ਹੀ ਕੈਦੀ ਦੇ ਮਗਰ ਭੱਜਦਾ ਹੈ ਅਤੇ ਮਗਰ ਭੱਜ ਕੇ ਉਸ ਨੂੰ ਫੜ ਲੈਂਦਾ ਹੈ ਤੇ ਬਾਅਦ ਵਿੱਚ ਇੱਕ ਆਟੋ ਤੇ ਲਿਜਾ ਰਿਹਾ। ਇੱਕ ASI ਦੇ ਨਾਲ ਇੱਕ ਸਿਵਲੀਅਨ ਵੀ ਉਸ ਦੀ ਮਦਦ ਤੇ ਆਉਂਦਾ ਹੈ। ਦੋਨੋਂ ਜਾਣੇ ਜਦ ਕੈਦੀ ਨੂੰ ਫੜ ਕੇ ਆਟੋ 'ਚ ਲਿਜਾਂਦੇ ਹਨ ਤੇ ਉੱਥੇ ASI ਦੀ ਤਬੀਅਤ ਵਿਗੜੀ ਹੋਈ ਨਜ਼ਰ ਆ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ Amritsar ਦੀਆਂ ਤਸਵੀਰਾਂ, ਜਿੱਥੇ ਕਿ ASI ਇੱਕ ਕੈਦੀ ਨੂੰ ਫੜ ਕੇ ਲਿਜਾ ਰਿਹਾ ਹੈ, ਜਿੱਥੇ ਉਸ ਦੀ ਤਬੀਅਤ ਢਿੱਲੀ ਹੁੰਦੀ ਹੈ ਅਤੇ ਬਾਅਦ 'ਚ ਉਸ ਦੀ ਮੌਤ ਹੋ ਜਾਂਦੀ ਹੈ।
ਇਹ ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਅਹ, ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਉਣਾ ਹੁੰਦਾ।
ਬਸ ਉੱਥੇ
ਤੇ
ਸਰ, ਇਹ ਕਿੱਥੇ ਨੌਕਰੀ ਕਰਦਾ ਸੀ, ਕਿਹੜੇ ਥਾਣੇ ਕਰਦਾ ਸੀ?
ਉਹਨਾਂ ਨੂੰ ਅਟੈਕ ਆ ਗਿਆ।
ਨਹੀਂ, ਇਹਦੇ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ। ਸਾਡੇ ਕੋਲ ਤਾਂ ਉਹ ਮੁਲਜ਼ਮ ਲੈ ਕੇ ਆਏ ਸੀ ਉੱਥੇ।
ਥਾਣੇ ਰਾਮਬਾਗ ਡਿਊਟੀ ਕਰਦਾ ਸੀਗਾ, ਬੱਸ ਸਟੈਂਡ ਤੇ ਤੈਨਾਤ ਸੀਗਾ। ਮੈਡੀਕਲ ਕਰਾਉਣ ਵਾਸਤੇ ਇੱਥੇ ਅਟੈਕ ਹੋ ਗਿਆ, ਐਮਰਜੈਂਸੀ ਲਿਆਂਦਾ ਦੀ ਡੈਥ ਹੋ ਗਈ।
ਇੱਥੇ ਹਾਂ, ਉਸੇ ਵੇਲੇ ਨਾਲ।
ਕੀ ਗੱਲ ਹੋਈ ਹੈ?
ਮੇਰੇ ASI ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ। ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ।
ਮੈਂ ਕਹਿੰਦੇ ਕੋਈ ਬੰਦਾ ਭੱਜਿਆ ਸੀ ਕੋਈ?
ਨਹੀਂ ਨਹੀਂ ਨਹੀਂ।
ਕੈਦੀ ਸੀ ਕੋਈ?
ਮੈਂ ਦੱਸਦੀ ਹਾਂ, ਦੋ ਮਿੰਟ ਮੈਨੂੰ ਅ, ਡਾਕਟਰ ਸਾਹਿਬ ਨਾਲ ਗੱਲ ਕਰ।
ਮੁਲਾਜ਼ਮ ਦਾ ਕੀ ਨਾਮ ਹੈ, ਮਾੜਾ ਜਿਹਾ ਦੱਸ ਦਿਓ।
ਮੁਲਾਜ਼ਮ ASI Paramjit Singh.